को, पूरी दुनिया को आज पता लग गया है कि आतंकवाद की मां कौन है।
ਬਾਘਾ ਬਾਰਡਰ ਤੇ ਜਾ ਰਹੇ ਹਾਂ ਰੋਸ ਪ੍ਰਦਰਸ਼ਨ ਕਰਨ, 100 ਗੱਡੀ ਸਾਡੇ ਨਾਲ ਜਾਊਗੀ। ਅਸੀਂ ਸਰਕਾਰ ਨੂੰ ਇਹ ਕਿਹਾ ਕਿ ਸਾਨੂੰ ਬੰਬ ਦਿਓ, ਅਸੀਂ ਆਪਣੇ ਬੰਨ ਕੇ, ਪਰਮਾਣੂ ਬੰਬ ਬੰਨ ਕੇ ਅਸੀਂ ਜਾਵਾਂਗੇ।
ਪਾਕਿਸਤਾਨ ਨੂੰ ਤੇ ਜਲਦ ਤੋਂ ਜਲਦ ਅਟੈਕ ਕਰਕੇ ਉਹਨੂੰ ਖਤਮ ਹੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਹ ਇੱਕ ਅੱਤਵਾਦੀ ਮੁਲਕ ਬਣ ਚੁੱਕਿਆ ਹੈ।
ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਲਗਾਤਾਰ ਦੇਸ਼ ਭਰ ਦੇ ਵਿੱਚ ਰੋਸ ਵੱਧਦਾ ਜਾ ਰਿਹਾ ਹੈ ਤੇ ਸ਼ਹੀਦ ਸਤਿਆ ਪ੍ਰਕਾਸ਼ ਪ੍ਰਭਾਕਰ ਚੌਂਕ ਦੇ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਹੋਇਆ ਹੈ ਤੇ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਜਿੱਥੇ ਸ਼੍ਰੀਨਗਰ ਦੇ ਵਿੱਚ, ਜਿੱਥੇ ਪੁਲਵਾਮਾ ਦੇ ਵਿੱਚ ਜਿਹੜੇ ਸੈਲਾਨੀ ਨੇ, ਇਹ ਹਿੰਦੂਆਂ ਸੈਲਾਨੀਆਂ ਨੂੰ ਜ਼ਿਆਦਾਤਰ ਨਿਸ਼ਾਨਾ ਬਣਾਇਆ ਗਿਆ ਤੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਇਸ ਨੂੰ ਲੈ ਕੇ ਸ਼ਿਵ ਸੈਨਾ ਦੇ ਵਿੱਚ ਦੇਸ਼ ਭਰ ਦੇ ਵਿੱਚ ਹੀ ਕਾਫੀ ਰੋਸ ਹੈ ਤੇ ਉੱਥੇ ਹੀ ਰਾਜਪੁਰਾ ਦੇ ਵਿੱਚ ਸ਼ਹੀਦ ਸਤਿਆ ਪ੍ਰਕਾਸ਼ ਪ੍ਰਭਾਕਰ ਚੌਕ ਦੇ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ। ਸ਼ਿਵ ਸੈਨਾ ਦੇ ਜਿਹੜੇ ਲੀਡਰ ਨੇ ਇੱਥੇ ਮੌਜੂਦ ਰਹੇ ਨੇ ਤੇ ਇਸੇ ਦਰਮਿਆਨ ਅਜਿਹੇ ਆਤੰਕੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਤੇ ਸਖਤ ਸਜ਼ਾ ਦੀ ਮੰਗ ਕੀਤੀ ਗਈ ਹੈ।
ये जो घटना घटी है, ये पाकिस्तान ने पहले ही बोला था, उनके प्रधानमंत्री ने भी स्पीच में कहा था, हमने सोशल मीडिया में वो भी बात सुनी है। उसने कहा ऐसे हालात भारत के अंदर पैदा होंगे और ये सबको, पूरी दुनिया को आज पता लग गया है कि आतंकवाद की मां कौन है। आतंकवाद की मां पाकिस्तान है और पाकिस्तान से ही आतंकवादी आते हैं और आकर धर्म पूछकर जो हिंदुओं को वहाँ पर मारा गया और ऐसी घटना घटी। आज पूरे भारतवर्ष के अंदर हर इंसान के अंदर जो देशभक्त है उसके अंदर क्रोध है, गुस्सा है। मैं एक बात, जो लोग कहते हैं हिंदू मुस्लिम दोनों भाई हैं, वहाँ पर इतने घोड़े वाले थे, इतने गुब्बारे बेचने वाले थे, रेड़ी वाले थे, दुकान वाले थे, क्या किसी ने वो वीडियो बनाई? वीडियो इसलिए नहीं बनाई कि उनके चेहरे आ जाते। क्या किसी मुसलमान संगठन ने ये बात कही कि अगर आतंकवादी का धर्म नहीं होता तो आतंकवादी जब पकड़ा जाएगा, मारा जाएगा, क्या उसका कलमा नहीं पढ़ा जाएगा? ये बात विचार करने वाली है। मैं सभी भाइयों से कहूँगा, एक रहोगे तो सेफ रहोगे, बटोगे तो कटोगे। जय भारत, जय हिंदुस्तान।
ਮੇਰਾ ਨਾਮ ਹੈ ਸੰਦੀਪ ਕੁਮਾਰ ਸੋਨੂ ਪੰਪਲਾ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰੋ, ਜਿਹੜਾ ਪੁਲਵਾਮਾ ਦੇ ਵਿੱਚ ਇੰਨਾ ਮੰਦਭਾਗੀ ਘਟਨਾ ਘਟੀ ਹੈ, ਕਿਆ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਜੰਮੂ ਕਸ਼ਮੀਰ, ਤੁਹਾਨੂੰ ਪਤਾ ਹੀ ਹੈ, 26 ਬੰਦੇ ਹਿੰਦੂ ਮਾਰਤੇ। ਇਹ ਦੇਖ ਲਓ, ਉਹਨਾਂ ਨੇ ਪਹਿਲਾਂ ਪੁੱਛਿਆ ਕਿ ਹਿੰਦੂ ਹੈ ਜਾਂ ਮੁਸਲਮਾਨ ਹੈ, ਫਿਰ ਉਹਨਾਂ ਦੇ ਕੱਪੜੇ ਉਤਾਰੇ ਗਏ, ਚੈੱਕ ਕੀਤਾ ਗਿਆ ਕੌਣ ਹੈ। ਇਸ ਤੋਂ ਬਾਅਦ ਕੀ ਹੋਊਗਾ? ਤੁਸੀਂ ਲੋਕ ਇਹਨਾਂ ਨੂੰ ਜਗ੍ਹਾ ਦਿੰਦੇ ਹੋ ਇੱਥੇ, ਮੁਸਲਮਾਨ ਜਿੰਨੇ ਵੀ ਆਉਂਦੇ ਨੇ, ਕਿਸੇ ਨੂੰ ਤੁਸੀਂ ਦੁਕਾਨ ਕਿਰਾਏ ਤੇ, ਕਿਸੇ ਨੂੰ ਤੁਸੀਂ ਮਕਾਨ ਕਿਰਾਏ ਤੇ, ਕਿਸੇ ਨੂੰ ਪੈਸੇ ਦਿੰਦੇ ਹੋ, ਕਿਸੇ ਨਾਲ ਲਾ ਕੇ ਗਵਾਂਢ ਭਰਾਈ ਆ, ਭਾਈ ਦੇ ਦਿਓ ਇਹਨੂੰ। ਕਿਉਂ ਦਿੰਦੇ ਹੋ? ਇੱਕ ਤਾਂ ਕਿਰਾਇਆ ਬੰਦ ਹੋਣਾ ਚਾਹੀਦਾ, ਮੁੱਲ ਦੁਕਾਨਾਂ ਵੇਚੋ ਇਹਨਾਂ ਨੂੰ, ਨਾ ਕਿਰਾਏ ਤੇ, ਨਾ ਇਹਨਾਂ ਨਾਲ ਸਾਥ ਦਿਓ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਹਨਾਂ ਦੇ ਨਾ ਆਧਾਰ ਕਾਰਡ, ਨਾ ਆਇਡੈਂਟੀ, ਕੁਛ ਨਹੀਂ ਬਣਨੀ ਚਾਹੀਦੀ, ਕਿਉਂਕਿ ਜਦ ਆਪਣਾ ਦੇਸ਼ ਅੱਡ ਅੱਡ ਹੋ ਹੀ ਗਿਆ 47 ਚ, ਫਿਰ ਕਿਉਂ ਰੱਖ ਦਿਓ ਇਹਨਾਂ ਨੂੰ?
ਹੋ ਹੀ ਗਿਆ। ਬਿਲਕੁਲ
ਇਹਨਾਂ ਨੂੰ ਸਾਰਿਆਂ ਨੂੰ ਇੱਥੋਂ ਕੱਢਣਾ ਚਾਹੀਦਾ। ਬਾਕੀ ਜਿਹੜੇ ਲੋਕਲ ਰਾਜਪੁਰੇ ਦੇ ਨੇ ਜਾਂ ਸਾਡੇ ਪੰਜਾਬ ਦੇ ਜਾਂ ਹਿੰਦੂ ਨੂੰ ਹਰਿਆਣੇ ਦੇ, ਜਿੱਥੇ ਵੀ ਹਿੰਦੁਸਤਾਨ ਦੇ ਨੇ, ਕਿ ਜਿੱਥੇ ਵੀ ਇਹ ਹੈਗੇ ਨੇ, ਉੱਥੋਂ ਇਹਨਾਂ ਨਾਲ ਬਾਈਕਾਟ ਕਰ ਦਿਓ। ਕੋਈ ਰੇਹੜੀ ਹੈ, ਕੋਈ ਸਮਾਨ ਨਾ ਖਰੀਦੋ, ਕੋਈ ਦੁਕਾਨ ਆ ਕੋਈ। ਹੁਣ ਤੁਸੀਂ ਪਿੱਛੇ ਦੇਖਿਆ ਹੋਣਾ, ਢਾਬਿਆਂ ਤੇ ਥੁੱਕ ਪਾ ਰਹੇ ਨੇ, ਕਿਸੇ ਕੁਛ ਕਰ ਰਹੇ ਨੇ ਕਿਸੇ, ਤੁਸੀਂ ਦੇਖਿਆ ਹੀ ਹੈ ਸਾਰਾ ਕੁਝ।
ਜੀ। ਜੀ ਜੀ
ਫਿਰ ਤੁਹਾਨੂੰ ਆਪ ਹੀ ਲੋਕਾਂ ਨੂੰ ਚਾਹੀਦਾ, ਹਿੰਦੂ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਕੋਈ ਵੀ ਬੰਦਾ ਮੂੰਹ ਨਾ ਲਾਵੇ। ਕਿ
ਸਰ, ਪਿਛਲੇ ਦਿਨੋਂ ਵੀ ਨਾ ਬਾਂਕੇ ਬਿਹਾਰੀ ਮੰਦਿਰ ਦੇ ਵਿੱਚ ਕੋਈ ਚੱਪਲ ਪਾ ਕੇ ਚੋਰ ਜਿਹੜਾ ਹੈਗਾ ਉਹ ਚੋਰੀ ਕਰਕੇ ਲੈ ਗਿਆ ਸੀ, ਤੇ ਹਿੰਦੂ ਸੰਗਠਨਾਂ ਨੇ ਕਿਹਾ ਸੀ ਸਾਨੂੰ ਚੋਰੀ ਦਾ ਕੋਈ ਨਹੀਂ ਕਿ ਵੀ ਉਹਨੂੰ ਜ਼ਰੂਰਤ ਹੋਏਗੀ ਕਿ ਵੀ ਉਹ ਚੋਰੀ ਕਰਕੇ ਲੈ ਗਿਆ, ਲੇਕਿਨ ਜੁੱਤੇ ਪਾ ਕੇ ਕਿਉਂ ਆਇਆ?
ਬੰਦਾ ਦੱਸੋ। ਹਾਂ ਹਾਂ ਹਾਂ
ਤਦ ਵੀ ਇਹ ਫੈਸਲਾ ਲਿੱਤਾ ਗਿਆ ਸੀਗਾ ਕਿ ਵੀ ਜਿਹੜੇ ਵੀ ਮੁਸਲਮਾਨ ਇੱਥੇ ਹੈਗੇ ਉਹਨਾਂ ਤੋਂ ਕੋਈ ਖਰੀਦਦਾਰੀ ਨਹੀਂ ਕੀਤੀ ਜਾਏਗੀ, ਲੇਕਿਨ ਹਿੰਦੂ ਇਕੱਠੇ ਹੋ ਹੀ ਨਹੀਂ ਪਾ ਰਹੇ ਸਰ।
ਨਹੀਂ, ਮੈਂ ਦੱਸਦਾ ਗੱਲ, ਅੱਗੇ ਨਾਲ ਬਹੁਤ ਫਰਕ ਪੈ ਗਿਆ, ਹੌਲੀ ਹੌਲੀ ਪੈ ਜਾਊਗਾ, ਕੋਈ ਗੱਲ ਨਹੀਂ।
ਜੀ
ਤੁਸੀਂ ਆਪਣਾ ਜਿਵੇਂ ਤੁਹਾਡਾ ਏਰੀਆ ਆਪਣਾ ਰਾਜਪੁਰੇ ਦਾ, ਅਸੀਂ ਮੁੰਡੇ ਹੈਗੇ ਨੇ ਸਾਡੇ, ਇਹ ਕਰ ਰਹੇ ਨੇ ਕੋਸ਼ਿਸ਼।
ਜੀ
ਅਸੀਂ ਬਿਲਕੁਲ ਕੱਲੇ ਕੱਲੇ ਸ਼ਹਿਰ 'ਚ ਅਸੀਂ ਸਾਡੇ ਯੂਨਿਟ ਨੇ, ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਕੱਲੇ ਕੱਲੇ ਕੋਈ ਵੀ ਚੀਜ਼ ਖਰੀਦੋ ਨਾ। ਬਾਕੀ ਅਸੀਂ ਸੋਮਵਾਰ ਨੂੰ ਬਾਘਾ ਬਾਰਡਰ ਤੇ ਜਾ ਰਹੇ ਹਾਂ ਰੋਸ ਪ੍ਰਦਰਸ਼ਨ ਕਰਨ, 100 ਗੱਡੀ ਸਾਡੇ ਨਾਲ ਜਾਊਗੀ। ਰਾਜਪੁਰਾ ਸਾਡੇ ਸੇਠੀ ਸਾਹਿਬ, ਮੰਨੂ ਜੀ ਨੇ, ਹੋਰ ਸਾਡੇ ਨੇ ਤੇ ਸ਼ਿਵ ਸੈਨਿਕ, ਇਹ ਦੋ ਤਿੰਨ ਗੱਡੀਆਂ ਇੱਥੋਂ ਸਮਾਣੇ ਤੋਂ, ਪਟਿਆਲੇ ਤੋਂ, ਰਾਜਪੁਰਾ, ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ ਸਾਰੇ ਇੱਥੋਂ ਜਾਣਗੇ। 100 ਗੱਡੀ ਅਸੀਂ ਲੈ ਕੇ ਜਾਣੀ ਹੈ। ਅਸੀਂ ਸਰਕਾਰ ਨੂੰ ਇਹ ਕਿਹਾ ਕਿ ਸਾਨੂੰ ਬੰਬ ਦਿਓ, ਅਸੀਂ ਆਪਣੇ ਬੰਨ੍ਹ ਕੇ ਪਰਮਾਣੂ ਬੰਬ ਬੰਨ੍ਹ ਕੇ ਅਸੀਂ ਜਾਵਾਂਗੇ, ਕਿ ਸਾਨੂੰ ਪਰਮਿਸ਼ਨ ਦਿਓ। ਅਸੀਂ ਸੋਮਵਾਰ ਨੂੰ ਅਸੀਂ 100 ਗੱਡੀ ਲੈ ਕੇ ਉੱਥੇ ਪਹੁੰਚ ਰਹੇ ਹਾਂ।
ਦੇਸ਼ ਦਾ ਬੱਚਾ ਬੱਚਾ ਇਸ ਟਾਈਮ ਰੋਸ ਪ੍ਰਦਰਸ਼ਨ ਕਰ ਰਿਹਾ ਹੈ ਨਾ, ਲੀਡਰ ਵੀ ਕਰ ਰਹੇ ਹੈ। ਜਿੱਦਾਂ ਤੁਸੀਂ ਕਿਹਾ ਕਿ ਵੀ ਆਈਡੀ ਦੇਖਣੀ ਚਾਹੀਦੀ ਹੈ ਜਿਹੜੇ ਦੁਕਾਨਾਂ ਦੇ ਰਹੇ ਆ, ਕਿਆ ਲੀਡਰਾਂ ਨੂੰ ਨਹੀਂ ਬਣਦਾ ਕਿ ਵੀ ਉਹ ਆ ਕੇ ਪੁਤਲੇ ਫੂਕਦੇ ਆ ਤੇ ਉਹ ਐਕਸ਼ਨ ਕੋਈ ਨਹੀਂ ਲੈ ਪਾ ਰਹੇ?
ਨਹੀਂ ਨਹੀਂ, ਲੀਡਰ ਤਾਂ ਨਹੀਂ ਕਹਿੰਦਾ ਕਿਉਂਕਿ ਉਹਨਾਂ ਨੂੰ ਵੋਟਾਂ ਦੀ ਲੋੜ ਹੈ। ਤੁਸੀਂ ਗੱਲ ਨਹੀਂ ਸਮਝਦੇ, ਇਹ ਆਪ ਸਾਨੂੰ ਨਹੀਂ ਲੋੜ, ਇਹਨਾਂ ਨੂੰ ਲੋੜ ਹੈ ਕੁਰਸੀ ਦੇ।
ਹੂੰ ਜੀ
ਕੁਰਸੀ ਦੇ ਬਚਾਉਣ ਦੇ ਚੱਕਰ 'ਚ ਇਹ ਅੰਨੇ ਹੋ ਜਾਂਦੇ ਨੇ ਕਿ ਸਾਨੂੰ ਸਿਰਫ ਸੱਤਿਆ ਦੀ ਭੁੱਖ ਹੈ, ਹੋਰ ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਇਸ ਕਰਕੇ ਉਹ ਤਾਂ ਅੰਨੇ ਨੇ। ਪਰ ਅਸੀਂ ਇਹ ਕਹਿੰਦੇ ਹਾਂ ਕਿ ਲੋਕਲ ਜਿਹੜੇ ਬੰਦੇ ਬੈਠੇ ਨੇ, ਹਿੰਦੂ ਭਰਾ ਸਾਡੇ ਰਾਜਪੁਰੇ ਜਿੰਨੇ ਵੀ ਨੇ, ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਤਰੀਕੇ ਨਾਲ ਆਪਾਂ ਨੂੰ ਜਾਗਣਾ ਪਊਗਾ। ਇਹ ਜਿਹੜੇ ਲੀਡਰ ਨੇ ਇਹ ਕੁਝ ਨਹੀਂ ਕਰ ਸਕਦੇ, ਤੁਸੀਂ ਜਾਗੋ, ਅਸੀਂ ਤੁਹਾਡੇ ਨਾਲ ਹੈ।
ਠੀਕ ਹੈ
ਸਾਡੇ ਬਾਕੀ ਬੱਬਰ ਜੀ ਨੇ, ਪ੍ਰਧਾਨ ਜੀ, ਇਹ ਬੋਲਣਗੇ, ਦੱਸਣਗੇ ਤੁਹਾਨੂੰ ਬਾਕੀ ਸਾਰੀ ਗੱਲ। ਆਓ ਬੱਬਰ ਜੀ।
ਉਹ ਹਿੰਦੂ ਸਮਾਜ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਚਾਹੇ ਕੋਈ ਸਟੇਟ ਹੈ, ਚਾਹੇ ਰਾਸ਼ਟਰੀ ਲੈਵਲ ਤੇ ਹੈ, ਉਹ ਕਦੇ ਵੀ ਸਵੀਕਾਰ ਨਹੀਂ ਕੀਤਾ ਜਾਏਗਾ।
ਜੀ।
ਸਮੂਹ ਸੰਤ ਸਮਾਜ ਔਰ ਸਮੂਹ ਹਿੰਦੂ ਪਰਿਵਾਰਾਂ ਨੂੰ ਲੈ ਕੇ ਸੋਮਵਾਰ ਨੂੰ ਸਾਡਾ ਖੁੱਲ੍ਹਾ ਸੱਦਾ ਹੈ, ਬਾਘਾ ਬਾਰਡਰ ਤੇ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਸਾਰੇ ਜਾਣੇ ਇੱਕ ਮੁੱਠ ਹੋ ਕੇ ਬਾਘਾ ਬਾਰਡਰ ਤੇ ਪਹੁੰਚੋ, ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰੋ। ਬਾਕੀ ਹਰ ਇਲਾਕੇ ਦੇ ਵਿੱਚ ਇਹਨਾਂ ਦਾ ਵਿਰੋਧ ਕੀਤਾ ਜਾਵੇ, ਇਹਨਾਂ ਨੂੰ ਜਗ੍ਹਾ ਨਾ ਦਿੱਤੀ ਜਾਵੇ। ਅੱਜ ਕਿਸੇ ਵੀ ਤੁਸੀਂ ਜਾਓ ਬਾਜ਼ਾਰ ਦੇ ਵਿੱਚ, ਕਿਤੇ ਇਹਨਾਂ ਨੇ ਸ਼ਾਮਾਂ ਢਾਬੇ ਖੋਲ੍ਹੇ ਹੋਏ ਨੇ, ਕਿਤੇ ਨਾਈ ਦੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਕਿਤੇ ਬੁਟੀਕ ਖੋਲ੍ਹੇ ਹੋਏ ਨੇ।
ਸਭ ਤੋਂ ਵੱਧ ਕੰਮ ਇਹਨਾਂ ਦਾ।
ਅੱਜ ਦੀ ਡੇਟ 'ਚ ਵਿਆਹਾਂ ਦੇ ਵਿੱਚ ਕੈਟਰਿੰਗ ਦੇ ਲਈ ਜਿਹੜੇ ਕੈਟਰ ਮੁਸਲਮਾਨ ਨਾਲ ਲੈ ਕੇ ਜਾਂਦੇ ਨੇ ਆਪਣੇ ਸਾਰੇ ਵੇਟਰ, ਉਹਨਾਂ ਦਾ ਵੀ ਬਹਿਸ਼ਕਾਰ ਕੀਤਾ ਜਾਏਗਾ। ਉਹ ਕਿਵੇਂ ਜਾਗ੍ਰਿਤੀ ਹੈਗੀ? ਉਹ ਤੁਹਾਡੇ ਮੇਰੇ ਵਰਗੇ ਰਲ ਕੇ ਇਕੱਠੇ ਹੋ ਕੇ ਚੈੱਕ ਕਰੋ ਹਰ ਇੱਕ ਫੰਕਸ਼ਨ ਦੇ ਵਿੱਚ ਜਾ ਕੇ ਵੀ ਕਿਹੜੇ ਵੇਟਰ ਕਿਹੜਾ ਹੈਗਾ, ਵੀ ਮੁਸਲਮਾਨ ਹੈ, ਤਾਂ ਉਸ ਕੈਟਰਿੰਗ ਦਾ ਵਿਰੋਧ ਕੀਤਾ ਜਾਣਾ ਚਾਹੀਦਾ।
ਸਰ, ਕਹਿਣ ਨੂੰ ਤਾਂ ਅਸੀਂ ਹਿੰਦੁਸਤਾਨ 'ਚ ਰਹਿੰਦੇ ਹਾਂ ਨਾ, ਫਿਰ ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਇਹ ਜਿਹੜਾ ਮੰਦਿਰ ਹੈਗਾ, ਇੱਥੇ ਪੀਲਾ ਪੰਜਾ ਭੇਜਿਆ ਗਿਆ ਸੀਗਾ ਇਸ ਮੰਦਿਰ ਨੂੰ ਗਿਰਾਉਣ ਦੇ ਲਈ।
ਦੇਖੋ, ਜਿਹੜੀ ਧਰਤੀ ਤੇ ਅਟੈਕ ਹੋਇਆ ਪਹਿਲਗਾਮ, ਉਹ ਸਨਾਤਨੀਆਂ ਦੀ ਹੈ, ਹਿੰਦੂਆਂ ਦੀ ਧਰਤੀ ਹੈ, ਉਹਦੇ ਤੇ ਹਿੰਦੂ ਸਮਾਜ ਨੂੰ ਹੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਰਾਜਪੁਰੇ ਦੀ ਜਿਹੜੀ ਧਰਤੀ ਹੈ, ਇਹ ਸਾਡੀ ਨਰਾਸ ਦੀ ਧਰਤੀ ਪਵਿੱਤਰ ਮੰਨੀ ਜਾਂਦੀ ਹੈ, ਜਿੱਥੇ ਭੋਲੇਨਾਥ ਦਾ ਵਾਸ ਹੈ। ਉੱਥੇ ਵੀ ਦੇਖੋ ਸਰਕਾਰਾਂ ਦੁਆਰਾ ਮੁਸਲਮਾਨਾਂ ਦੇ ਹੱਕ ਦੇ ਵਿੱਚ ਸਿਰਫ ਇੱਕ ਵੋਟ ਬੈਂਕ ਕਰਕੇ ਹਿੰਦੂ ਤੀਰਥ ਸਥਲਾਂ ਨੂੰ ਤੋੜਿਆ ਜਾਂਦਾ। ਅਸੀਂ ਇਸ ਦੇ ਖਿਲਾਫ ਹਾਂ। ਅੱਜ ਸਮੂਹ ਹਿੰਦੂ ਸੰਗਠਨਾਂ ਨੇ ਬੈਠਕ ਕਰਕੇ ਫੈਸਲਾ ਲਿਆ ਕਿ ਸੋਮਵਾਰ ਨੂੰ ਅਸੀਂ ਬਾਘਾ ਬਾਰਡਰ ਤੇ ਜਾਵਾਂਗੇ, ਉੱਥੇ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਜਿਹੜਾ ਸਰਕਾਰ ਵੱਲੋਂ ਕੀਤਾ ਗਿਆ, ਇਹਨਾਂ ਦਾ ਪਾਣੀ ਬੰਦ ਕਰ ਦਿੱਤਾ ਗਿਆ, ਹੋਰ ਵਪਾਰ ਬੰਦ ਕਰ ਦਿੱਤਾ, ਉਹ ਠੀਕ ਕੀਤਾ ਹੈ?
ਅਸੀਂ ਕਹਿੰਦੇ ਆ ਵੀ ਪਾਕਿਸਤਾਨ ਨੂੰ ਤੇ ਜਲਦ ਤੋਂ ਜਲਦ ਅਟੈਕ ਕਰਕੇ ਉਹਨੂੰ ਖਤਮ ਹੀ ਕਰ ਦੇਣਾ ਚਾਹੀਦਾ, ਕਿਉਂਕਿ ਉਹ ਇੱਕ ਅੱਤਵਾਦੀ ਮੁਲਕ ਬਣ ਚੁੱਕਿਆ ਹੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਵੀ ਸੈਨਾ ਦੇ ਨਾਲ ਹਿੰਦੂ ਵੀ ਸਾਰੇ ਖੜੇ ਆ ਉਹਨਾਂ ਦੇ?
ਬਿਲਕੁਲ ਖੜੇ ਆ। ਜੇ ਪਾਕਿਸਤਾਨ ਦਾ ਖਾਤਮਾ ਕਰਨਾ, ਹਰ ਹਿੰਦੂ, ਸਾਡੇ ਸ਼ਿਵ ਸੈਨਾ ਦੇ ਸਾਰੇ ਯੋਧੇ ਹਿਊਮਨ ਬੰਬ ਬਣਨ ਲਈ ਤਿਆਰ ਨੇ। ਸਾਨੂੰ ਭੇਜਿਆ ਜਾਵੇ, ਅਸੀਂ ਜਾਵਾਂਗੇ ਉੱਥੇ।
ਸੋਮਵਾਰ ਜਾਣਾ ਹੈ।
ਸੋਮਵਾਰ ਨੂੰ ਅਸੀਂ ਜਾ ਰਹੇ ਹਾਂ ਬਾਘਾ ਬਾਰਡਰ ਤੇ।
ਠੀਕ ਹੈ ਜੀ।
ਹਾਂ।
ਟੋਨੀ ਜੀ, ਕਿਆ ਕਹਿਣਾ ਚਾਹੋਗੇ ਜਿਹੜੀ ਇੰਨੀ ਮੰਦਭਾਗੀ ਘਟਨਾ ਘਟੀ ਹੈ? ਮੈਂ ਤੁਹਾਡੀ ਪੋਸਟਾਂ ਵੀ ਪੜ੍ਹਨਾ, ਤੁਸੀਂ ਰੋਸ ਵਿਅਕਤ ਕਰ ਰਹੇ ਹੋ, ਠੀਕ ਹੈ, ਕਿਆ ਕਹਿਣਾ ਚਾਹੋਗੇ?
ਜੇ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਇਹਦੇ ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ, ਕਿਉਂਕਿ ਇਹਨਾਂ ਨੇ ਮਤਲਬ ਕਿ ਧਰਮ ਪੁੱਛ ਕੇ ਉੱਥੇ ਜਿਹੜਾ ਨਰਸੰਹਾਰ ਕੀਤਾ ਹੈ ਤੇ ਸਾਡੇ ਮਤਲਬ ਕਿ ਹਿੰਦੂਆਂ ਨੂੰ ਸ਼ਹੀਦ ਕੀਤਾ ਹੈ, ਅਸੀਂ ਇਹਦੀ ਬਹੁਤ ਨਿੰਦਾ ਕਰਦੇ ਹਾਂ।
ਠੀਕ ਹੈ।